ਆਖਰ ਆ ਗਏ gurudwara ਸਾਹਿਬ ਦੇ ਬਿਲਕੁਲ ਟੌਪ ਤੇ, ਜਿੱਥੇ gumbad ਸਾਹਿਬ ਬਣਦਾ। ਵੈਸੇ ਥੱਲੇ ਦੇਖਣ ਨੂੰ ਤਾਂ ਬਹੁਤ ਇੰਨਾ ਉੱਚਾ ਨਹੀਂ ਲੱਗਿਆ, ਪਰ ਉੱਪਰ ਆ ਕੇ ਬਹੁਤ ਜ਼ਿਆਦਾ ਅਹ ਡਰ ਲੱਗਦਾ, ਬੜਾ ਉੱਚਾ। ਮੈਂ ਹੈਰਾਨ ਆ ਵੀ ਇੱਥੇ ਇੰਨੀ ਉੱਚਾਈ ਦੇ ਉੱਤੇ ਆ ਕੇ ਭਲਾ ਮਿਸਤਰੀ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ ਇੰਨੀ ਬੇਫਿਕਰੀ ਨਾਲ ਔਰ ਇੰਨੀ ਸਫਾਈ ਦੇ ਨਾਲ। ਤੇ ਮੇਰੇ ਖਿਆਲ ਆਪਾਂ ਮਿਸਤਰੀ ਨਾਲ ਗੱਲ ਕਰਦੇ ਹਾਂ, ਮਿਸਤਰੀ ਨੂੰ ਸੱਦੀਏ। ਮਿਸਤਰੀ ਸਾਹਿਬ ਪ੍ਰਕਾਸ਼, ਆਓ ਆ ਸਾਨੂੰ ਦੱਸੋ ਇਹਦੇ ਬਾਰੇ। ਇੱਥੋਂ ਤਕਰੀਬਨ ਭਦੌੜ ਚਾਰ ਕਿਲੋਮੀਟਰ ਹੈ ਔਰ ਉਹ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਬਿਲਕੁਲ ਇੱਥੋਂ ਪੰਜ ਸੌ ਛੇ ਸੌ ਮੀਟਰ ਦੂਰ ਹੋਵੇ, ਕਿਉਂ ਉੱਚਾ ਬਹੁਤ ਜ਼ਿਆਦਾ ਨਾ। ਤਕਰੀਬਨ ਇਹ ਪੰਜਵੀਂ ਮੰਜ਼ਲ ਹੈ ਔਰ ਅੰਦਾਜ਼ਾ ਮੇਰਾ ਇਹ ਆ ਵੀ ਪ੍ਰਕਾਸ਼ ਕਿੰਨਾ ਉੱਚਾ ਹੋਏਗਾ ਇੱਥੋਂ ਇਹ ਜ਼ਮੀਨ ਲੈਵਲ ਤੋਂ ਆਪਾਂ ਜਿੱਥੇ ਖੜੇ ਆ? ਸੱਤਰ ਪਝੱਤਰ ਫੁੱਟ। ਆਜੋ ਅੱਗੇ ਆਜੋ। ਸੱਤਰ ਪਝੱਤਰ ਫੁੱਟ। ਤੇ ਅਸੀਂ ਜਦੋਂ ਉੱਪਰ ਆਉਂਦੇ ਆ, ਸਾਨੂੰ ਤਾਂ ਬੜਾ ਡਰ ਜਿਹਾ ਮਹਿਸੂਸ ਹੁੰਦਾ।
ਹਾਂਜੀ,
ਤੇ ਇਹ ਤੁਸੀਂ ਮਤਲਬ ਕਿਸ ਤਰ੍ਹਾਂ ਕਰਦੇ ਹੋ?
ਸਾਡਾ ਕੰਮ ਹੀ ਇਹੀ ਹੈ ਬਾਬਾ ਜੀ।
ਕਿੰਨਾ ਅੱਗੇ ਆ ਜਾਓ ਥੋੜਾ ਜਿਹਾ।
ਹੂੰ
ਤੁਹਾਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਕੰਮ ਕਰਦੇ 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 ਹੋ ਗਿਆ ਪੰਜੀ ਸਾਲ, ਪੱਚੀ ਸਾਲ।
ਪੱਚੀ ਸਾਲ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਮਤਲਬ ਗੁਰਦੁਆਰਿਆਂ ਦੇ ਕੰਮ ਕਰਦੇ ਹੋ ਬਾਹਰ ਹੋਰ ਕੋਠੀਆਂ ਵਗੈਰਾ ਜਿਸ ਤਰ੍ਹਾਂ ਹੋਟਲ ਬਣ?
ਹਾਂਜੀ। ਗੁਰਦੁਆਰੇ ਨਹੀਂ ਨਹੀਂ, ਕੋਠੀ ਤੇ ਨਹੀਂ, ਗੁਰਦੁਆਰੇ ਗੁਰਦੁਆਰੇ ਚ।
ਅੱਛਾ, ਗੁਰਦੁਆਰਿਆਂ 'ਚ ਹੀ ਕੰਮ ਕਰਦੇ ਹੋ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਇਹ ਜਿਹੜੀ ਆ ਬਣਾਇਆ ਹੁਣ ਬੜਾ ਸੁੰਦਰ ਤਰੀਕੇ ਨਾਲ, ਜਿਹੜੀ ਗੋਲਾਈ ਉੱਪਰੋਂ ਬਣਾਉਂਦੇ ਬਣਾਈ ਆ ਤੁਸੀਂ, ਇਹ ਇੱਕ ਫਰਮਾ ਹੁੰਦਾ ਤੁਹਾਡੇ ਕੋਲ ਜਾਂ
ਹਾਂਜੀ। ਨਹੀਂ ਨਹੀਂ, ਪ੍ਰਕਾਰ ਨਾਲ ਹੁੰਦਾ ਇਹ, ਮਿੰਤੀ ਦੇ ਹਿਸਾਬ ਨਾਲ ਪ੍ਰਕਾਰ ਫਿਰਨਾ ਪੈਂਦਾ।
ਨਹੀਂ? ਇਹ ਚਾਰੇ ਪਾਸੇ ਹੋਣਾ ਪ੍ਰਕਾਰ ਵੀ ਇੱਕ ਸਾਈਡ ਨੂੰ ਘੁੰਮਦਾ ਹੈ।
ਹਾਂ, ਆਓ ਸਰੀਏ ਦਾ ਫਰਮੀ ਬਣਾ ਕੇ ਸੱਚਾ, ਫਿਰ ਉਹਦੇ ਨਾਲ ਫਿਰ
ਹਾਂ ਹਾਂ
ਉਹ ਪਾਈਪ ਬਣਿਆ ਨਾ, ਉਹਦੇ ਨਾਲ ਲਾ ਕੇ ਇਹ ਪੱਤੇ ਦੇ
ਉਹਦੇ ਪਾਈਪ ਜਿਹੜਾ ਹੈਗਾ ਨਾ, ਉਹਦੇ ਨਾਲ ਸੂਤ ਬਣ ਕੇ ਤੇ ਫਿਰ ਉਹ ਸਰੀਆ ਰੱਖ ਕੇ, ਸਰੀਆ ਪ੍ਰਕਾਰ ਤੇ ਕਰਕੇ ਫਿਰ ਉਹਦੇ ਨਾਲ ਗੋਲਾਈ ਕਰਦੇ ਆ।
ਹਾਂ ਹਾਂ ਅੱਛਾ। ਹਮ ਅੱਛਾ। ਇਹ ਜਿਹੜੇ ਉੱਪਰ ਆ ਪੱਤੇ ਜਿਹੇ ਬਣੇ ਆ, ਤੇ ਇਹਦੀ ਐਡੀ ਵੱਡੀ ਇਹ ਗੋਲਾਈ ਕਿਸ ਤਰ੍ਹਾਂ ਕਰਦੇ ਹੋ ਇਹਦੀ?
ਹਾਂਜੀ ਹਾਂਜੀ।
ਇਹ ਇਹ ਮਤਲਬ ਇੰਨੀ ਸੁੰਦਰ ਥੱਲਿਓਂ ਦਾ ਗੋਲਾਈ ਆ ਸਾਰੀ ਉੱਪਰ ਤੱਕ।
ਇਹ ਵਿਚਕਾਰ ਪ੍ਰਕਾਰ ਬਣਿਆ ਸੀ ਬਾਬਾ ਜੀ, ਪ੍ਰਕਾਰ ਉਹ ਆਪੇ ਪ੍ਰਕਾਰ ਲਈ ਜਾਂਦੇ ਆ।
ਅੱਛਾ, ਨਹੀਂ ਅੰਦਰ ਪ੍ਰਕਾਰ ਕਿਸ ਤਰ੍ਹਾਂ ਬਣਾਉਂਦੇ ਹੋ ਤੁਸੀਂ?
ਮਿੰਤੀ ਕੇ ਹਿਸਾਬ ਸੇ।
ਨਹੀਂ, ਉਹ ਪ੍ਰਕਾਰ ਕਿਹੜੇ ਹਿਸਾਬ ਨਾਲ, ਮਤਲਬ ਪ੍ਰਕਾਰ ਕਿਵੇਂ ਬਣਦਾ? ਅਹ ਗੋਲਾਈ ਲਿਆਉਣ ਵਾਸਤੇ ਕੋਈ ਸੂਤ ਬੰਨ੍ਹਦੇ ਹੋ ਜਾਂ ਕੋਈ ਹੋਰ, ਉਹ ਸਾਨੂੰ ਦੱਸੋ। ਮਤਲਬ ਉਹ ਕਿਸ ਤਰ੍ਹਾਂ ਗੋਲਾਈ ਆਉਂਦੀ ਕਿਸ ਤਰ੍ਹਾਂ ਹੈ?
ਜਿਸ ਤਰ੍ਹਾਂ ਉਹ ਪਾਈਪ ਬਣਿਆ ਸੀ ਨਾ, ਪਾਈਪ ਦੇ ਨਾਲ ਸੈਂਟਰ 'ਚ ਪਾਈਪ ਪ੍ਰਕਾਰ ਉਹ ਖੜਾ ਕਰਤੇ ਕਰਕੇ ਤੇ ਫਿਰ ਇੱਕ ਜਿਹੜਾ ਉਹ ਦੂਜੇ ਪਾਈਪ ਜਿਹੜਾ ਹੈਗਾ, ਉਹ ਜਿਹੜਾ ਪਲਾਸਟਿਕ ਵਾਲੇ, ਉਹਦੇ ਨਾਲ ਮਿਣਤੀ ਕਰਕੇ ਬਾਹਰਲੇ ਫੇਸ ਲੈ ਕੇ ਫਿਰ ਉਹਦੇ ਤਿੰਨ ਹਿੱਸੇ ਮਾਰ ਕੇ ਫਿਰ ਉਹਦੇ 'ਚ ਗੁਲਾਈ ਕਰਦੇ ਆ।
ਅੱਛਾ, ਸੈਂਟਰ 'ਚ ਪਾਈਪ ਖੜਾ ਕਰ ਦਿੰਦੇ ਆ। ਅੱਛਾ ਅੱਛਾ ਹੂੰ ਹੂੰ ਮਤਲਬ ਸੈਂਟਰ 'ਚ ਇੱਕ ਪਾਈਪ ਖੜਾ ਕਰਤਾ ਤੇ ਉਹਦੇ ਨਾਲ ਇਹਦੀ ਮਿਣਤੀ ਕਰਕੇ ਤੁਸੀਂ ਇਹ ਇਸ ਤਰ੍ਹਾਂ ਟੇਢਾ ਪਾਈਪ ਬੰਨ ਲਿਆ, ਉਹਦੇ ਗੋਲਾਈ ਦੇ ਨਾਲ ਹੀ।
ਅ, ਹਾਂਜੀ ਹਾਂਜੀ ਹਾਂ, ਹਾਂਜੀ। ਅ, ਹਾਂਜੀ ਹਾਂਜੀ ਅ- ਆਪੇ ਉਹ ਲੈ ਜਾਣੇ ਪ੍ਰਕਾਰ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਇਹ ਮਤਲਬ ਕਿੰਨੀ ਇਹਦੀ ਗੋਲਾਈ ਹੈ? ਇਹਦੀ ਸੈਂਟਰ ਚੋਂ ਗੋਲਾਈ ਕਿੰਨੀ ਹੈ ਇੱਕ ਸਿਰੇ ਤੋਂ ਉਸ ਸਿਰੇ ਤੱਕ?
ਸਾਢੇ ਚੌਦਾਂ।
ਸਾਢੇ ਚੌਦਾਂ ਆ ਬਾਰ ਬਾਰ।
ਸਾਢੇ ਚੌਦਾਂ, ਸਾਢੇ ਚੌਦਾਂ ਫੁੱਟ।
ਹਾਂਜੀ ਹਾਂਜੀ, ਜਿੰਨਾ ਆਪਣਾ ਕੋਠੀ ਆ ਨਾ, ਉਨਾ ਇਹਦਾ ਫੇਸ ਆ।
ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
जैसे एक जगह ना ऐसे सीधा करके बांध दिया ना, पहले ऐसे आया, यही ये था एक ही जगह रहेगा, वो यही ऐसे घूम के ऐसे
ਹਾਂ, ਹੂੰ ਉਹ ਉਤਰੇ ਘੁੰਮਦਾ ਤੇ ਆਏਗਾ।
ਆ, ਉਹ ਆਪੇ ਲੈ ਜਾਣੇ ਆ, ਉਹ ਪ੍ਰਕਾਰ ਇੱਕੋ ਥਾਂ ਰਹਿਣੇ ਆ।
था एक ही जगह।
ਅੱਛਾ ਅੱਛਾ ਅੱਛਾ,
ਉਹ ਜਿਹੜੇ ਇਸ ਪ੍ਰਕਾਰ ਬਣਨੇ ਆ ਨਾ, ਜਿਸ ਤਰ੍ਹਾਂ ਉਹ ਆਉਣੇ ਆਪੇ ਉਹ ਘੁੰਮੀ ਜਾਣੇ ਆ, ਆਪੇ ਹਿਸਾਬ ਨਾਲ ਹੋਣੇ, ਉਹ ਇੱਕੋ ਥਾਂ ਰਹਿਣੇ ਆ ਪ੍ਰਕਾਰ।
ਹਾਂ ਹਾਂ, ਅੱਛਾ, ਠੀਕ ਠੀਕ ਹੈ ਠੀਕ ਹੈ। ਤੇ ਹੁਣ ਇਹ ਇਹ ਜੀ ਬਣਾ ਰਹੇ ਹੋ ਪੱਟੀਆਂ, ਇਹ ਇਹਨੂੰ ਕੀ ਕਹਿੰਦੇ ਆ?
ਹਾਂਜੀ, ਇਹ ਗੋਲੇ ਗੋਲੇ ਗੋਲੇ।
ਆਹ ਜਿਹੜਾ ਬਣਾ ਰਹੇ ਹੋ?
ਹਾਂਜੀ ਹਾਂਜੀ, ਗੋਲੇ ਬਣਾ ਕੇ।
ਅੱਛਾ, ਇਹ ਗੋਲਾ ਬਣ ਰਿਹਾ।
ਹਾਂਜੀ,
ਤੇ ਇਹ ਵੀ ਆਪਣਾ ਤੁਸੀਂ ਆਪ- ਅਹ, ਕੋਈ ਚੀਜ਼ ਰੱਖਦੇ ਹੋ ਜਾਂ ਆਪਣੇ ਵੈਸੇ ਤੁਹਾਡੇ ਦਿਮਾਗ ਵਿੱਚ ਇਹ ਚੀਜ਼ ਹੈ ਕਿ ਸਿੱਧੀ ਦੀ ਸਿੱਧੀ ਕਰ ਲੈਂਦੇ ਹੋ?
ਦਿਮਾਗ 'ਚ ਹੈਗਾ, ਇਹ ਤਜਰਬਾ ਹੈਗਾ ਹੈ, ਆਪਣੇ ਹਿਸਾਬ ਨਾਲ ਬਣੇ ਜਾਂਦਾ ਨਾ ਇਹ।
ਮੇਖਾ ਮਰਿਆ ਨਾ,
ਹਾਂ ਹਾਂ,
ਉੱਥੇ ਮਿਹਨਤ ਕਰਕੇ ਮਾਰਿਆ ਵਾ ਉਹ ਮੈਂ ਖਜਾ ਹੈਗਾ ਨਾ।
ਅੱਛਾ,
ਸਾਰਾ ਸੂਤਾ ਲਾ ਕੇ ਫੇਸ ਐਂ ਸਿੱਧਾ
ਜਾਣੀ ਸਿਧਾਈ ਕਰ ਲੈਂਦੇ ਆ।
ਹਾਂ, ਉਹਦੇ ਸਿੱਧੀ ਕਰਦੇ, ਉਹਦੇ ਅੱਖ ਨਾਲ ਮਿਹਨਤੀ ਮਾਰ ਕੇ ਉਹਨਾਂ ਨਜ਼ਰ ਨਾਲ ਸਿੱਧਾ ਕਰਦੇ ਉਹਨੂੰ।
ਅੱਛਾ ਅੱਛਾ
ਝੜੀ ਤੇ ਜਾਣਾ ਚਾਹੀਦਾ ਗੋਲਾ ਆਪਣਾ, ਗਾਂਹ ਪਿਛਾਂ ਨਹੀਂ ਹੋਣਾ ਚਾਹੀਦਾ।
ਅੱਛਾ ਅੱਛਾ,
ਉਹਦਾ ਵੀ ਹਿਸਾਬ ਕਿਤਾਬ ਹੈ ਨਾ ਬੜਾ।
ਠੀਕ ਹੈ ਠੀਕ ਹੈ। ਤੇ ਮਤਲਬ ਕੱਲਾ ਗੋਲਾ ਹੀ ਬਣਾਓਗੇ ਜਾਂ ਇਹਦੇ ਚ ਕੁਝ ਹੋਰ ਹੋਰ ਕੀ?
ਹਾਂ ਹਾਂ ਹਾਂ, ਖ- ਖੱਪੇ ਬਣਾਉਣੇ ਬਜਰੀ ਮਾ ਉਹ ਜਿਹੜਾ ਮੇਖ ਲਾਇਆ ਨਾ,
ਪਾਸ ਹੋਗਾ ਨਾ, ਇਸ ਤਰ੍ਹਾਂ ਬੋਲਾਈ
ਹਾਂ,
ਮੇਖ ਠੋਕ ਕੇ ਫਿਰ ਬਜਰੀ ਮਾਰਨੇ ਇਹਦੇ ਚ।
ਆ ਜਿਹੜੇ ਥੱਲੇ ਹੈਗੇ ਨੇ ਸਾਰੇ ਡਿਜ਼ਾਈਨ
ਹਾਂ
ਨਹੀਂ ਮਤਲਬ ਜਿਸ ਤਰ੍ਹਾਂ ਇਹ ਤੁਸੀਂ ਗੋਲਾ ਬਣਾ ਲਿਆ ਤੇ ਇਹਦੇ ਵਿੱਚ ਉਹ ਪਲੇਨ ਹੀ ਛੱਡੋਗੇ ਜਾਂ ਕੋਈ ਡਿਜ਼ਾਈਨ ਵਗੈਰਾ ਬਣਾਓ?
ਹਾਂਜੀ, ਗੋਲ ਗੋਲ ਕਰਨੇ ਆ, ਡਿਜ਼ਾਈਨ ਤਾਂ ਥੱਲੇ ਪੈਣੇ
ਬਜਰੀ ਪਾ ਕੇ,
ਹਾਂ ਹਾਂ,
ਆ, ਗੋਲ ਕਰਨੇ ਆ ਨਾ, ਗੋਲ ਕਰਨੇ ਖਰਬੂਜੇ ਤਰ੍ਹਾਂ ਹੋਣੇ ਆ ਇਹ।
ਬਜਰੀ ਪਾ ਕੇ ਇਹ ਪਲਸਤਰ
ਅੱਛਾ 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 ਅੱਛਾ।
ਹਾਂਜੀ, ਹਾਂ ਹਾਂ ਹਾਂਜੀ, ਉਹ ਥੱਲੇ ਬਣਨੇ ਆ।
ਤੇ ਉਹ ਡਿਜ਼ਾਈਨ ਥੱਲੇ ਆਏਗਾ, ਪੱਤੇ ਜਿਹੜੇ ਪੱਤੇ ਹੁੰਦੇ ਆ ਵੱਡਾ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂ। ਹੂੰ
ਇਹ ਤਾਂ ਬਹੁਤ, ਮੈਂ ਤਾਂ ਹੈਰਾਨ ਆ ਅੱਗੇ ਅਹ, ਵੀ ਸਾਧ ਸੰਗਤ, ਮੈਂ ਅੱਗੇ ਇੱਕ ਇੱਕ ਦੋ ਵਾਰ ਉੱਪਰ ਆਇਆ, ਮੈਨੂੰ ਬੜਾ ਮਨ 'ਚ ਡਰ ਜਿਹਾ ਲੱਗਿਆ ਬਈ ਕਾਫੀ ਉਚਾਈ ਹੈ। ਜਦੋਂ ਸਾਈਡ ਦੇਖਦੇ, ਪਹਿਲਾਂ ਵੀ ਤੁਹਾਨੂੰ ਮੈਂ ਇਹਦਾ ਅਹ, ਦਿਖਾਇਆ ਥੱਲੇ, ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਵੀ ਇੰਨੀ ਕੁਰਬਾਨੀ ਇਹਨਾਂ ਦੀ, ਇਹਨਾਂ ਨੇ ਮਿਸਤਰੀ, ਇਹਨਾਂ ਦਾ ਨਾਮ ਜੋਗਿੰਦਰ ਸਿੰਘ ਆ।
ਹਾਂਜੀ, ਪ੍ਰਕਾਸ਼ ਸਿੰਘ।
ਹਾਂ, ਤਾਂ ਇਹਨਾਂ ਦਾ ਪ੍ਰਕਾਸ਼। ਇਹ ਇੱਕ ਹੀ ਪਿੰਡ ਤੁਹਾਡਾ?
ਨਹੀਂ, ਲੱਗੇ ਹੈਗਾ, ਲੱਗੇ ਲੱਗੇ ਹੈਗਾ।
ਲੱਗੇ
ਅੱਛਾ,
ਹਾਂਜੀ,
ਦਸ ਕਿਲੋ।
ਅੱਛਾ, ਦਸ ਪੰਦਰਾਂ ਜ਼ਿਲ੍ਹਾ ਪੂਰਨੀਆ ਜ਼ਿਲ੍ਹਾ ਬਿਹਾਰ ਦੇ ਵਿੱਚ।
ਹਾਂ, ਪੂਰਨੀਆ ਜ਼ਿਲ੍ਹਾ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਹੂੰ।
ਇੱਥੇ ਮੈਂ ਨਾ ਇੱਕ ਦੋ ਜਗ੍ਹਾ ਹੋਰ ਵੀ ਗੁੰਬਦ ਬਣਦੇ ਦੇਖੇ ਤੇ ਯੂਪੀ ਦੇ ਵਿੱਚ ਇੱਕ gurudwara ਅਫਜ਼ਲਗੜ੍ਹ ਸ਼ਹਿਰ ਦੇ ਵਿੱਚ, ਉਹਨਾਂ ਨੇ ਥੱਲੇ ਨਾ ਉਹਨੂੰ ਭਰ ਕੇ ਜੇ ਪਾਥੀਆਂ, ਕੋਈ ਗੋਹਾ ਕਹਿੰਦੇ ਨੇ, ਪਾਥੀਆਂ ਸੁੱਕੀਆਂ, ਉਹ ਲਾ ਕੇ ਉਹ ਗੋਲਾਈ ਬਣਾ ਕੇ, ਔਰ ਉਹ ਇਸ ਤਰ੍ਹਾਂ ਬੜਾ ਅਜੀਬ ਜਿਹਾ ਬਣ ਗਿਆ।
ਅੱਛਾ ਜੀ। ਹੂੰ। ਹਾਂਜੀ ਹਾਂਜੀ। ਹਾਂ। ਹੂੰ। ਅੱਛਾ।
ਪਰ ਜਿਹੜਾ ਤੁਸੀਂ ਇੱਕ ਮਾਣੂਕੇ ਬਣਾਇਆ gurudwara, ਮੈਂ ਉਹ ਵੀ ਦੇਖਿਆ, ਤੁਹਾਡਾ ਬਣਾਇਆ ਹੋਇਆ ਆਹ ਦੂਸਰਾ ਮੈਂ ਦੇਖਿਆ।
ਹਾਂ। ਹਾਂਜੀ ਹਾਂਜੀ।
ਇਹਦੀ ਗੋਲਾਈ ਜਿਹੜੀ ਹੈ ਨਾ, ਬਹੁਤ ਸੁੰਦਰ ਗੋਲਾਈ ਹੈ ਦੇਖਣ ਨੂੰ ਦੂਰੋਂ।
ਹੂੰ।
ਅੱਜ ਮੈਂ ਇਧਰੋਂ ਆ ਰਿਹਾ ਸੀ ਸਹਿਣੇ ਤੋਂ, ਤੇ ਇੱਥੋਂ ਸਾਹਮਣੇ ਮੈਂ ਖੜ ਕੇ ਦੇਖ ਰਿਹਾ ਸੀ, ਉਹ ਰੋਡ ਜਾਂਦੀ ਇੱਧਰ ਨੂੰ ਵਧਾਤਿਆਂ ਨੂੰ।
ਅੱਛਾ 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 ਜੀ। ਅੱਛਾ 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 ਜੀ।
ਉੱਥੇ ਮੈਂ ਰੁਕ ਰੁਕ ਕੇ ਨਾ, ਇੱਥੇ ਰੁਕ ਕੇ, ਫਿਰ ਅੱਗੇ ਰੁਕ ਕੇ, ਫਿਰ ਅੱਗੇ ਰੁਕ ਕੇ, ਦੋ ਤਿੰਨ ਜਗ੍ਹਾ ਤੋਂ ਦੇਖਿਆ ਮੈਂ।
ਹੂੰ ਹੂੰ
ਮਤਲਬ ਇੰਨਾ ਸੁੰਦਰ, ਬੜੀ ਦੂਰ ਤੋਂ ਅਸਲ ਤੇ ਪਤਾ ਲੱਗਦਾ। ਵੈਸੇ ਬਾਂਸ ਹੈ ਨਾ, ਹਜੇ ਇਹਦੀ ਗੋਲਾਈ ਚੰਗੀ ਤਰ੍ਹਾਂ, ਹਾਂ, ਲੇਕਿਨ ਉਹ ਪਰ ਇਹਦੀ ਨਾ ਜਿਹੜੀ ਗੋਲਾਈ ਇਹਦੀ ਸ਼ੇਪ ਹੈ, ਬਹੁਤ ਵਧੀਆ ਲੱਗ ਰਹੀ ਸੀ, ਬੜੀ ਸੁੰਦਰ।
ਹੂੰ। ਹਜੇ ਤੱਕ ਸਾਰਾ ਕੁਝ ਬਣਨੇ ਹੈ, ਹਜੇ ਤਾਂ ਹੱਡੀ ਖੜਾ ਹੈ ਬਾਬਾ ਜੀ। ਹਾਂਜੀ।
ਮੇਰੇ ਮਨ ਚ ਆਇਆ, ਮੈਂ ਕਿਹਾ ਵੀ ਇਹ ਇੰਨਾ ਮਿਹਨਤ ਹੈ ਔਰ ਇੰਨੀ ਹਾਈਟ ਹੈ ਵੀ ਜਿੱਥੋਂ ਸਾਡੇ ਵਰਗਿਆਂ ਨੂੰ ਥੱਲੇ ਨੂੰ ਜੀ ਝਾਕੀਏ ਡਰ ਲੱਗਦਾ, ਤੇ ਤੁਸੀਂ ਇੰਨੀ ਉਚਾਈ ਤੇ ਆ ਕੇ ਇਸ ਚੀਜ਼ ਨੂੰ ਬਣਾਉਣਾ, ਇਹਦੀ ਸ਼ੇਪ, ਫਿਰ ਸ਼ੇਪ ਦਾ ਧਿਆਨ ਰੱਖਣਾ,
ਹੂੰ। ਜੀ, ਸਹੀ ਗੱਲ ਹੈ। ਹੂੰ। ਸਾਡੇ ਭੈ ਮਰ ਗਿਆ ਬਾਬਾ ਜੀ, ਸਾਡੇ ਕੰਮ ਕਰਦੇ ਕਰਦੇ ਫਿਰ।
ਹੈ ਮਤਲਬ ਡਰ ਮਰ ਗਿਆ।
ਹਾਂਜੀ, ਡਰ ਮਰ ਗਿਆ ਜੀ। ਹਾਂਜੀ, ਡਰ ਮਰ ਗਿਆ।
ਗੁਰੂ ਮਹਾਰਾਜ ਦੀ ਕਿਰਪਾ।
ਇਹ ਭਾਵਨਾ ਦੀ ਗੱਲ ਹੈ।
ਕਿਰਪਾ ਹੈ, ਕੁਛ ਨਹੀਂ ਹੋਇਆ ਹਜੇ ਤੱਕ ਹੋਇਆ। ਗੁਰੂ ਮਹਾਰਾਜ ਦਾ ਇੰਨਾ ਕਿਰਪਾ ਹੈ, ਹਜੇ ਤੱਕ ਸਾਡੇ ਨੂੰ ਕੁਛ ਨਹੀਂ ਹੋਇਆ।
ਅੱਛਾ
ਉਸ ਤਜਰਬੇ ਨਾਲ ਕੰਮ ਹੋ ਰਿਹਾ ਵਾ।
ਅੱਛਾ ਅੱਛਾ, ਮਤਲਬ ਜਦੋਂ ਜਦੋਂ ਤੋਂ ਤੁਸੀਂ ਕੰਮ ਕਰਨ ਲੱਗੇ ਹੋ, ਕਦੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ?
ਮਹਾਰਾਜ ਦੀ ਕਿਰਪਾ ਹੈ ਸਾਰੇ। ਹਾਂ ਹਾਂਜੀ ਹਾਂਜੀ। ਨਾ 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 ਨਾ, ਕੋਈ ਪਰੇਸ਼ਾਨੀ ਨਹੀਂ ਹੋਇਆ।
ਵਾਹ ਜੀ ਵਾਹ, ਬੜੀ ਚੰਗੀ ਹੈ।
ਹਾਂਜੀ।
ਕਿੰਨੇ ਸਾਲ ਦੱਸੇ ਆ ਕੰਮ ਕਰਦੇ ਨੂੰ ਹੋਇਆ?
ਪੱਚੀ ਸਾਲ ਹੈ।
ਪੱਚੀ ਸਾਲ, ਠੀਕ ਹੈ। ਮੇਰੇ ਖਿਆਲ ਮੈਨੂੰ ਦੱਸ ਪਤਾ ਲੱਗਿਆ ਡੁਮੇਲੀ ਵੀ ਕੀਤਾ ਤੁਸੀਂ ਕੰਮ?
ਹਾਂ ਹਾਂ, ਦਮੇਲੀ ਕਰਿਆ ਆ, ਸਮਸਤਪੁਰ ਕਰਿਆ।
ਸਮਸਤ ਇਹ ਕਿੱਥੇ ਆ?
ਸਮਸਤਪੁਰ ਹੈ ਉਹ ਜਲ- ਜਲੰਧਰ ਤੋਂ ਗਾਂਵ ਹੈ ਥੋੜੀ ਜਿਹਾ, ਹੁਸ਼ਿਆਰਪੁਰ ਰੋਡ ਤੇ ਹੈ।
ਹੁਸ਼ਿਆਰਪੁਰ ਰੋਡ ਤੇ।
ਹਾਂਜੀ।
ਤੇ ਇੱਧਰ ਮੋਗੇ ਵੀ ਤੁਸੀਂ ਦੱਸ ਰਹੇ,
ਹਾਂ, ਮੋਗੇ ਔਰ ਰੋਲੀ ਪਿੰਡ।
ਰੌਲੀ, ਰੌਲੀ ਪਿੰਡ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਬੜਾ ਸੁੰਦਰ, ਮਤਲਬ ਤੁਹਾਡਾ ਕੰਮ ਮੈਨੂੰ ਬਹੁਤ ਚੰਗਾ ਲੱਗਾ।
ਹੂੰ। ਹਾਂਜੀ।
ਮੇਰੇ ਮਨ 'ਚ ਸੀ, ਮੈਂ ਕਿਹਾ ਵੀ ਸੰਗਤਾਂ ਬਹੁਤ ਪਿਆਰ ਵਾਲੀਆਂ ਦੇਖਦੀਆਂ ਵੀ ਸਭ ਨੂੰ ਕੰਮ ਦਿਖਾਇਆ ਜਾਵੇ।
ਅੱਛਾ ਅੱਛਾ। ਅੱਛਾ ਜੀ।
ਤੇ ਮੈਂ ਸਾਹਮਣੇ ਦੇਖ ਰਿਹਾ ਸੀ ਉਧਰੋਂ ਵੀ ਇਸ ਸਾਈਡ ਤੋਂ ਜੋ ਆਹ ਚੀਜ਼ਾਂ ਬਣੀਆਂ, ਜਿਉਂ-ਜਿਉਂ ਇਹ ਚੀਜ਼ ਬਣਦੀ ਜਾ ਰਹੀ ਹੈ ਤਿਉਂ-ਤਿਉਂ ਇਹਦੀ ਸੁੰਦਰਤਾ ਵੱਧਦੀ ਜਾ ਰਹੀ ਹੈ,
ਹਾਂਜੀ ਹਾਂ ਹਾਂਜੀ।
ਹਾਂ, ਹੁਣ ਸੁੰਦਰਤਾ ਕਰੇਗਾ।
ਹੋਰ ਵੱਧਦੀ ਜਾਂਦੀ ਹੈ ਸੁੰਦਰਤਾ।
ਕੱਲ ਸਕੂਲ ਸੇ ਲੱਗ ਜਾਣਗੇ ਸਾਰੇ ਕੁਛ ਸਾਰਾ।
ਹਾਂ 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 ਹਾਂ।
ਇਹ ਤਕਰੀਬਨ ਅੱਸੀ ਨੱਬੇ ਫੁੱਟ ਕੇ ਹਾਈਟ ਆ ਗਿਆ।
ਕੱਲ ਕੱਲ
ਇਹ ਅੱਸੀ
ਕੱਲ
ਸਾਰਾ ਕੁਛ ਲੈ ਕੇ ਉਹ ਅੱਸੀ ਨੱਬੇ ਹੋ ਜੂ।
ਅੱਸੀ ਅੱਸੀ ਨੱਬੇ ਫੁੱਟ ਹੋ ਜਾਏਗੀ ਇਹਦੀ ਹਾਈਟ ਹੈ ਜੀ।
ਹਾਂਜੀ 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 ਹਾਂਜੀ
ਠੀਕ ਹੈ ਠੀਕ ਹੈ। ਤੇ ਇਹ ਜਿਹੜੀਆਂ ਆ ਪੰਖੜੀਆਂ ਜੀਆਂ ਨੇ, ਆਹਾ ਆ ਪੱਤੇ ਜੇ ਜਿਹੜੇ ਆ ਡਿਜ਼ਾਈਨ ਬਾਹਰ, ਇਹ ਉੱਪਰ ਹੀ ਬਣਾਇਆ ਤੁਸੀਂ ਜਾਂ?
ਹਾਂਜੀ। ਹਾਂ ਹਾਂ। ਨਹੀਂ ਨਹੀਂ, ਥੱਲੋਂ ਪ- ਬਣਾਇਆ, ਦੇਖਿਆ ਨਹੀਂ ਤੁਸੀਂ ਬਾਬਾ ਜੀ?
ਹਾਂ, ਅੱਛਾ,
ਥੱਲੋਂ ਬਣਾਇਆ, ਉਹ ਫਰਮੇ ਹੈਗੇ ਆ। ਪਹਿਲਾਂ ਬਣਾ ਕੇ ਫਿਰ ਇਹਨੂੰ ਜਾਮ ਕਰਿਆ, ਵਿੱਚ ਫਸਾ ਕੇ ਦੇ ਕੇ ਇਹਦੇ ਉੱਤੇ ਚੁਨਾਈ ਕਰਿਆ।
ਫਿਰ ਉਹਦੇ
ਨਹੀਂ ਉਹ ਜਿਹੜੇ ਥੱਲੇ ਤੁਸੀਂ ਕਹਿ ਰਹੇ ਹੋ, ਉਹ ਤਾਂ ਸਿੱਧੇ ਸਿੱਧੇ ਸੀ, ਪਰ ਇਹ ਇਸ ਤਰ੍ਹਾਂ ਸ਼ੇਪ ਹੈ ਬਈ।
ਹਾਂ ਹਾਂ ਇੱਥੇ ਬਣਾਇਆ ਨਾ।
ਅੱਛਾ।
ਉਹ ਜਰਾ ਰਾਤ ਹੋਇਆ ਸੀ ਉਸ ਦਿਨ ਪਰਸੋਂ।
ਹਾਂ ਹਾਂ, ਕਾਫੀ ਹਨੇਰਾ ਹੋ ਗਿਆ ਸੀ।
ਹਾਂ, ਫਿਰ ਇੱਟਾਂ ਲਾ ਕੇ ਫਿਰ ਉਹਨੂੰ ਬਜਰੀ ਲੈ ਕੇ ਉਹਨੂੰ ਟੇਪਰ ਕਰਿਆ ਨਾ, ਸੇਫ ਬਣਾਇਆ ਫਿਰ। ਫਿਰ ਪਲਸਤਰ ਕਰਿਆ ਇਹਨੂੰ, ਫਿਰ ਝਰੀ ਕੱਢਿਆ ਇਹਨੂੰ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਨਹੀਂ ਤੇ ਇਹਦੇ ਉੱਪਰ ਜਦੋਂ ਹੁਣ ਕਲਸ਼ ਤੁਸੀਂ ਪਾਓਗੇ, ਕਿਉਂਕਿ ਉੱਚਾ ਬੜਾ ਹੈ, ਤੇ ਇਹ ਪਾਈਪ ਦੇ ਉੱਪਰੋਂ ਕਲਸ਼ ਤੋਂ ਉੱਪਰੋਂ ਆਏਗਾ ਨਾ, ਤੇ ਉੱਪਰੋਂ ਫਿਰ ਇੰਨੀ ਉਚਾਈ ਤੇ ਕਿਵੇਂ ਚੜੋਗੇ ਹੋਰ?
ਹਾਂਜੀ। ਹੂੰ ਹਾਂ ਹਾਂ। ਬਾਂਸ ਖੜਾ ਕਰਕੇ ਬਾਬਾ ਜੀ।
ये पैर है ना।
ਆ ਬਾ ਬਾਂਸ ਛੱਡਿਆ ਇਹਦੇ ਵਾਸਤੇ, ਇਹਦੇ ਤੇ ਬਾਂਸ ਖੜਾ।
ਹਾਂ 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 ਹਾਂ। ਅੱਛਾ, ਇਹਦੇ ਉੱਤੇ ਤੁਸੀਂ ਫੇਰ ਉਹ ਕਰੋਗੇ ਦੁਬਾਰੇ ਪੈੜ?
ਹਾਂ ਹਾਂ ਹਾਂ, ਫਿਰ ਬਣਨਾ ਪੈਣਾ ਮੈਨੂੰ। ਹਾਂਜੀ ਹਾਂਜੀ।
ਅੱਛਾ ਅੱਛਾ, ਯਾਨੀ ਇਹ ਘੱਟੋ ਘੱਟ ਦਸ ਫੁੱਟ ਹੋਰ ਉੱਪਰ ਜਾਓਗੇ ਫਿਰ।
ਹਾਂ ਹਾਂ ਹਾਂ, ਤਾਂ ਕਰਕੇ ਦੱਸ ਰਿਹਾ ਕਿ ਛੇਤੀ ਮੰਗਾ ਦਿਓ ਮੈਨੂੰ ਕੱਲ ਸੇ ਤੇ ਛੁਟਕਾਰਾ ਪਾ ਜੀ, ਇਹਨੂੰ ਖੋਲੀਏ ਫਿਰ ਉਧਰੋਂ।
ਹਾਂ ਹਾਂ, ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ, ਅੱਛਾ, ਇਹਦਾ ਮਤਲਬ ਉੱਪਰੋਂ ਤੁਸੀਂ ਸੋਚਦੇ ਆ ਵੀ ਤਿਆਰ ਹੁੰਦਾ ਥੱਲੇ ਨੂੰ ਉਤਰਿਆ ਜਾਏਗਾ ਤੇ ਥੱਲੇ ਨੂੰ ਨਾਲ ਦੀ ਨਾਲ ਖੁੱਲਦਾ ਜਾਏਗਾ ਸਾਰਾ।
ਹਾਂਜੀ ਹਾਂਜੀ। ਖੋਲਿਆ ਜਾਊਗਾ, ਨਾਲੇ ਖੁੱਡੇ ਖਾਡੇ ਬੰਦ ਹੋ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਵਾਹ ਜੀ ਵਾਹ, ਪ੍ਰਕਾਸ਼ ਜੀ, ਜੋਗਿੰਦਰ ਜੀ, ਬਹੁਤ ਤੁਹਾਡੀ ਮੈਂ ਦੇਖ ਕੇ ਮ- ਆ, ਥੱਲੇ ਵੀ ਦੂਸਰੇ ਮਿਸਤਰੀ ਉੱਧਰ ਲੱਗੇ ਹੋਏ, ਉਹਨਾਂ ਨਾਲ ਗੱਲ ਕਰਦਾ ਸੀ ਵੀ ਯਾਰ ਉੱਪਰ ਜਾ ਕੇ ਦੇਖੋ, ਪਤਾ ਲੱਗਦਾ।
ਹੂੰ।
ਪਰ ਮੈਂ ਤਾਂ ਕਈ ਵਾਰ ਉੱਪਰ ਆਉਂਦਾ ਨਾ, ਜੀ ਨਹੀਂ ਕਰਦਾ ਥੱਲੇ ਉਤਰਨ ਨੂੰ, ਕਿਉਂਕਿ ਵਿਊ ਬਹੁਤ ਸੋਹਣਾ ਲੱਗਦਾ ਚਾਰੇ ਪਾਸੇ ਆ, ਦੇਖੋ ਨਾ।
ਹਾਂ, ਸਹੀ ਗੱਲ।
ਹਾਂ, ਹੁਣ ਦੇਖੋ ਸੂਰਜ ਵੀ ਕਿੰਨਾ ਸੋਹਣਾ ਲੱਗ ਰਿਹਾ ਇੱਥੋਂ।
ਹਾਂ ਹਾਂ ਹਾਂ।
ਤੇ ਸਾਧ ਸੰਗਤ ਜੀ, ਹੁਣ ਇਹ ਜਦੋਂ ਪੂਰਾ ਬਣ ਗਿਆ ਕਲਸ਼ ਔਰ ਸਾਡੇ ਪ੍ਰਕਾਸ਼ ਜੀ ਤੇ ਆਪਣੇ ਜੋਗਿੰਦਰ ਜੀ ਜਦੋਂ ਬਣਾ ਦੇਣਗੇ, ਫਿਰ ਆਪਾਂ ਇੱਕ ਵਾਰ ਇਹਨਾਂ ਦੇ ਨਾਲ ਰੂਬਰੂ ਹੋਵਾਂਗੇ, ਕਿਉਂਕਿ ਇਹਨਾਂ ਦੀ ਕਮਾਈ ਬੜੀ ਹੈ। ਕਿਉਂ ਮੈਂ ਤਾਂ ਇਹ ਜਿਹੜੀ ਕਲਾਕਾਰੀ ਹੈ, ਇਹ ਤਾਂ ਚਲੋ ਜੋ ਹੈ ਹੈ ਹੀ ਆ, ਮੈਂ ਕਹਿੰਦਾ ਇੰਨੀ ਉਚਾਈ ਤੇ ਕੰਮ ਕਰਨਾ ਇਹ ਹੀ ਬੜੀ ਵੱਡੀ ਕਲਾਕਾਰੀ ਆ। ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਔਰ ਹੋਰ ਵੀ ਸੰਗਤਾਂ ਜਿਹੜੀਆਂ ਪਿਆਰ ਵਾਲੀਆਂ ਨੇ, ਗੁਰੂ ਘਰ ਜਗ੍ਹਾ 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 ਵੰਡ ਰਹੇ ਨੇ, ਤੇ ਇਹਨਾਂ ਨੂੰ ਤੁਹਾਨੂੰ ਜ਼ਰੂਰ ਸੰਗਤਾਂ ਦੇਣਗੀਆਂ ਸਮਾਂ, ਕਿਉਂਕਿ ਗੁਰਦੁਆਰੇ ਬਣਦੇ ਨੇ ਬਹੁਤ ਜਗ੍ਹਾ, ਬੜੀ ਸੇਵਾ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਔਰ ਐਸਾ ਕਿਉਂਕਿ ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ, gumbad ਬਣਦੇ ਨੇ, ਇਹ ਚੀਜ਼ਾਂ ਬਣਦੀਆਂ ਨੇ, ਬਹੁਤ ਬਣਦੀਆਂ ਨੇ, ਪਰ ਜਿਹੜੀ ਇਹ ਚੀਜ਼ ਹੈ ਸ਼ੇਪ ਬਣੀ ਹੈ ਨਾ, ਇਹ ਬਹੁਤ ਚੰਗੀ ਹਰ ਜਗ੍ਹਾ ਨਹੀਂ।
ਹਾਂ। ਹੂੰ ਹੂੰ।
ਬਹੁਤ ਬਹੁਤ ਧੰਨਵਾਦ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਨਹੀਂ, ਸਤਿ ਸ੍ਰੀ ਅਕਾਲ।